ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਸਮਰਥਨ ਵਿੱਚ ਹਲਕਾ ਪੂਰਬੀ ਦੀ ਈਸਟ ਐਂਡ ਐਸਟੇਟ ਵਿਖੇ ਇੱਕ ਚੋਣ meeting East and Estate Welfare Society ਦੇ ਪ੍ਰਧਾਨ ਨਰਿੰਦਰ ਸਿੰਘ ਲਾਡੀ ਦੀ ਅਗਵਾਈ ਹੇਠ ਕਰਵਾਈ ਗਈ। ਇਸ ਮੌਕੇ ਗੁਰਜੀਤ ਸਿੰਘ ਔਜਲਾ ਦੀ ਧਰਮ ਪਤਨੀ ਸ਼੍ਰੀਮਤੀ ਅੰਦਲੀਪ ਕੌਰ ਔਜਲਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਦਾ ਸੁਖਦੇਵ ਸਿੰਘ ਬੰਟੀ, ਸਤਨਾਮ ਸਿੰਘ, ਮਿਹਰਬਾਨ ਸਿੰਘ ਸ਼ੈਂਕੀ, ਗੁਰਮੀਤ ਸਿੰਘ, ਗੁਰਦੀਪ ਸਿੰਘ, ਅਮਨਦੀਪ ਸਿੰਘ ਜੱਜ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਭਰਵਾਂ ਸਵਾਗਤ ਕੀਤਾ ਅਤੇ ਉਹਨਾਂ ਇਹਨਾਂ ਚੋਣਾਂ ਵਿੱਚ ਆਪਣਾ ਪੂਰਾ ਸਮਰਥਨ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਦੇਣ ਦਾ ਭਰੋਸਾ ਦਿੱਤਾ। ਮੀਟਿੰਗ ਦੌਰਾਨ ਸੰਬੋਧਨ ਕਰਦਿਆਂ ਪ੍ਰਧਾਨ ਨਰਿੰਦਰ ਸਿੰਘ ਲਾਡੀ ਨੇ ਕਿਹਾ ਕਿ ਗੁਰਜੀਤ ਸਿੰਘ ਔਜਲਾ ਇੱਕ ਇਮਾਨਦਾਰ, ਮਿਹਨਤੀ ਅਤੇ ਲੋਕਾਂ ਵਿੱਚ ਵਿਚਰਨ ਵਾਲੀ ਸ਼ਖਸੀਅਤ ਹਨ ਅਤੇ ਉਹਨਾਂ ਹਮੇਸ਼ਾ ਅੰਮ੍ਰਿਤਸਰ ਦੇ ਵਿਕਾਸ ਅਤੇ ਸ਼ਹਿਰ ਦੀਆਂ ਮੁੱਦਿਆਂ ਲਈ ਸੰਸਦ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਮੌਜੂਦ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਸ਼੍ਰੀਮਤੀ ਅੰਦਲੀਪ ਕੌਰ ਔਜਲਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਗੁਰਜੀਤ ਸਿੰਘ ਔਜਲਾ ਨੇ ਕਾਂਗਰਸ ਪਾਰਟੀ ਦੇ ਇੱਕ ਸੱਚੇ ਸਿਪਾਹੀ ਦੇ ਤੌਰ ਤੇ ਸ਼ਹਿਰ ਦੇ ਵਿਕਾਸ ਅਤੇ ਇਸ ਨਗਰ ਲਈ ਨਵੇਂ ਪ੍ਰੋਜੈਕਟ ਲਿਆਉਣ ਬਾਰੇ ਹਮੇਸ਼ਾ ਤਤਪਰ ਰਹਿੰਦੇ ਹੋਏ ਉਹਨਾਂ ਗੁਰੂ ਨਗਰੀ ਦੇ ਲੋਕਾਂ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਹੁਣ ਵੀ ਅੰਮ੍ਰਿਤਸਰ ਵਾਸੀ ਉਹਨਾਂ ਨੂੰ ਆਪਣਾ ਸਮਰਥਨ ਦੇ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣ, ਤਾਂ ਜੋ ਉਹ ਇਸ ਗੁਰੂ ਨਗਰੀ ਨੂੰ ਹੋਰ ਵਿਕਸਿਤ ਕਰਦੇ ਹੋਏ ਇੱਥੋਂ ਦੇ ਵਾਸੀਆਂ ਵਿੱਚ ਰਹਿ ਕੇ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੱਲ ਕਰਨ। ਮੀਟਿੰਗ ਦੌਰਾਨ ਉਹਨਾਂ ਨੂੰ ਸੁਸਾਇਟੀ ਦੇ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਮੀਟਿੰਗ ਵਿੱਚ ਸੋਨੂ ਕਾਕਾ, ਤਰਲੋਚਨ ਸਿੰਘ, ਸਤਿੰਦਰ ਸਿੰਘ, ਨਰਿੰਦਰ ਸਿੰਘ, ਇੰਦਰਜੀਤ ਸਿੰਘ, ਜਤਿੰਦਰ ਸਿੰਘ, ਕੁਲਬੀਰ ਸਿੰਘ, ਇੰਦਰਪਾਲ ਸਿੰਘ, ਸਰੂਪ ਸਿੰਘ, ਸੁਦਰਸ਼ਨ ਦਰਸ਼ੀ, ਜਗਦੀਸ਼ ਰੰਧਾਵਾ, ਪਾਰਸ ਸਿੰਘ, ਰੂਬਲ ਮਣੀ, ਹੈਪੀ ਮਹਾਜਨ, ਅਜੇ ਗੋਇੰਕਾ, ਚਰਨ ਸਿੰਘ ਅਤੇ ਸਵਰਨ ਸਿੰਘ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਔਖਾ ਕੰਮ ਨਾ ਕੋਈ ਜਹਾਨ ਉੱਤੇ, ਹੁੰਦਾ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਦੁਖੀਆਂ ਦੇ ਹਮਦਰਦ, ਗਰੀਬਾਂ ਦੇ ਮਸੀਹਾ, ਪਰਮ ਸਤਿਕਾਰਯੋਗ, ਸਾਡੇ ਸਾਰਿਆਂ ਦੇ ਹਰਮਨ ਪਿਆਰੇ, ਬੇਦਾਗ, ਮਿਹਨਤੀ ਤੇ ਇਮਾਨਦਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਜੀ ਔਜਲਾ ਨੂੰ ਆਪਣਾ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ।
ਬਹੁਤ ਅੱਛਾ ਜੀ, ਬਹੁਤ ਖੁਸ਼ੀ ਹੋ ਰਹੀ ਆ ਕਿ ਇੱਕ ਤੇ ਗਰਮੀ ਦਾ ਦੌਰ ਚੱਲ ਰਿਹਾ ਹੈ, ਉੱਤੋਂ ਇਲੈਕਸ਼ਨ ਦੀ ਗਰਮੀ ਚੱਲ ਰਹੀ ਆ, ਪਰ ਇਹ ਦੋਵਾਂ ਗਰਮੀਆਂ ਦੇ ਨੂੰ ਮਿਲਾ ਕੇ ਵੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਉਹ ਸਹੀ ਚੁਣਾਵ ਕਰਨਗੇ, ਸਹੀ ਬੰਦੇ ਦਾ ਇੰਤਖਾਬ ਕਰਨਗੇ ਪਹਿਲੀ ਤਰੀਕ ਨੂੰ। ਮੈਨੂੰ ਆਸ ਹੈ ਇਸ ਗੱਲ ਦੀ। ਜਦੋਂ ਵੀ ਕੋਈ ਬੰਦਾ ਆਪਣੀ ਲਾਈਫ ਦੇ ਵਿੱਚ ਕੁਝ ਡਿਸੀਜਨਸ ਲੈਂਦਾ ਹੈ ਨਾ, ਤੇ ਸਹੀ ਡਿਸੀਜਨ ਉਦੋਂ ਹੀ ਲੈਂਦਾ ਹੈ ਜਦੋਂ ਦਿਲ ਦੀ ਸੁਣਦਾ ਹੈ। ਦਿਮਾਗ ਜਿਹੜਾ ਹੈ ਨਾ, ਉਹ ਬੜਾ ਕਨਿੰਗ ਹੁੰਦਾ ਹੈ। ਦਿਮਾਗ ਹਮੇਸ਼ਾ ਕਹਿ ਦਿੰਦਾ ਹੈ ਕਿ ਨਹੀਂ ਯਾਰ, ਇਹਦੇ 'ਚ ਪ੍ਰੋਫਿਟ ਹੈ, ਆਹ ਕਰ ਲਾ, ਇਹਦੇ 'ਚ ਤੈਨੂੰ ਸ਼ਾਇਦ ਘਾਟਾ ਪੈ ਸਕਦਾ ਹੈ। ਪਰ ਮੈਨੂੰ ਲੱਗਦਾ ਹੈ ਕਿ ਹਮੇਸ਼ਾ ਦਿਲ ਦੀ ਹੀ ਸੁਣਨੀ ਚਾਹੀਦੀ ਆ, ਕਿਉਂਕਿ ਦਿਲ ਤੁਹਾਨੂੰ ਸਹੀ ਫੈਸਲਾ ਕਰਨ ਦੀ ਤਾਕੀਦ ਕਰਦਾ ਹੈ। ਦੇਖੋ, ਇੱਕ ਸਾਡਾ ਜੋ ਵੀ ਅਸੀਂ ਇੱਕ ਬਣਾਇਆ ਹੈ ਪੈਂਫਲੇਟ, ਉਹਦੇ ਲਾਸਟ ਪੇਜ ਦੇ ਉੱਤੇ ਸਾਡਾ ਵਿਜ਼ਨ ਆ ਔਜਲਾ ਜੀ ਦਾ। ਸੋ ਜਿਹੜੇ ਤੇ ਕੁਝ ਪ੍ਰੋਜੈਕਟਸ ਹੱਲੇ ਪਾਈਪਲਾਈਨ ਦੇ ਵਿੱਚ ਨੇ, ਉਹ ਮੁਕੰਮਲ ਕੀਤੇ ਜਾਣਗੇ, ਤੇ ਉਸ ਤੋਂ ਇਲਾਵਾ ਜੋ ਵੀ ਸ਼ਹਿਰ ਦੀਆਂ ਸਮੱਸਿਆਵਾਂ ਨੇ, ਜਿਵੇਂ ਇੱਕ ਡਰੇਨ ਦਾ ਮਸਲਾ, ਇੱਕ ਡੰਪ ਦਾ ਮਸਲਾ ਹੈ, ਇਹ ਦੋ ਐਨਵਾਇਰਮੈਂਟ ਦੇ ਨਾਲ ਰਿਲੇਟਡ ਇਸ਼ੂਜ਼ ਨੇ ਜਿਹੜੇ ਕਿ ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਐਡਰੈਸ ਕਰਨੇ ਬਹੁਤ ਜ਼ਰੂਰੀ ਨੇ। ਔਰ ਬਾਕੀ ਦੇਖੋ, ਸ਼ਹਿਰ ਨੂੰ ਜਿਸ ਜਿਸ ਵੀ ਚੀਜ਼ ਦੀ ਲੋੜ ਹੋਊਗੀ, ਏਮਸ ਸਾਡੇ ਹੱਥ 'ਚ ਚਲਾ ਗਿਆ, ਅਸੀਂ ਚਾਹਾਂਗੇ ਕਿ ਏਮਸ ਜਾਂ ਪੀਜੀਆਈ ਦੇ ਲੈਵਲ ਦਾ ਇੱਕ ਹਸਪੀਟਲ ਵੀ ਉਹ ਲੈ ਕੇ ਆਉਣ ਅੰਮ੍ਰਿਤਸਰ ਲਈ। ਬਿਲਕੁਲ ਜੀ, ਬਹੁਤ ਅੱਛੇ ਪ੍ਰੋਜੈਕਟਸ ਆਉਣਗੇ।
ਮੈਂ ਤੇ ਸਭ ਤੋਂ ਪਹਿਲਾਂ ਇਹੀ ਦੁਆ ਦੂੰਗਾ, ਔਜਲਾ ਸਾਹਿਬ ਜੀ ਘੱਟੋ ਘੱਟ ਲੱਖ ਦੀ ਲੀਡ ਨਾਲ ਜਿੱਤਣ ਤੇ ਫਿਰ ਖੁਸ਼ੀ ਹੁੰਦੀ ਹੈ, ਕਿਉਂਕਿ ਪੰਜ ਕੈਂਡੀਡੇਟ ਜਿਨ੍ਹਾਂ ਦਾ ਵਿੱਚ ਕੋਈ ਨਾਂ ਤਾਂ ਨਹੀਂ ਗਾ। ਸਭ ਨੂੰ ਪਤਾ ਹੈਗਾ, ਜਿੱਥੇ ਵੀ ਜਾਈਦਾ ਸ਼ਹਿਰ ਦੇ ਵਿੱਚ, ਕੱਲ੍ਹ ਹੀ ਸਰੋਪੇ ਲੈਣ ਗਏ ਆ, ਮੇਰੇ ਦੋਸਤ ਗੁਰਮੀਤ ਜੀ ਨਾਲ ਹੀ, ਉਹ ਕਹਿੰਦੇ ਕਿਹਦੀ ਆਵਾਜ਼ ਆ? ਉਹ ਆਪ ਹੀ ਕਹਿੰਦੇ ਭਾਈ ਔਜਲਾ ਸਾਹਿਬ ਦੀ ਆਵਾਜ਼ ਆ। ਜਦੋਂ ਕੋਈ ਪੁੱਛੀਦਾ ਔਜਲਾ ਹੀ ਕਹਿ ਰਿਹਾ। ਉਹ ਸਹੀ ਗੱਲ ਹੈਗੀ, ਦਿਲ ਦੀ ਸੁਣੋ ਤੇ ਔਜਲਾ ਸੁਣੋ। ਪੂਰਾ ਪੂਰਾ ਸਾਡੀ ਸਾਰੀ ਕਲੋਨੀ, ਸਾਰੀ ਸਾਡੀ ਵਾਰਡ, ਵਾਰਡ ਨੰਬਰ ਚੁਤਾਲੀ ਸਾਰੀ ਹੀ ਨਾਲ ਹੈ। ਇਹ ਕਾਂਗਰਸੀ ਵਾਰਡ ਹੈ ਤੇ ਸਾਰੇ ਹੀ ਸਮਰਥਨ ਕਰ ਰਹੇ ਨੇ ਔਜਲਾ ਜੀ, ਬਿਨਾਂ ਕਿਹੋਂ ਹੀ ਉਹ ਨਾਲ ਨਾਲ ਚੱਲੀ ਜਾ ਰਹੇ ਨੇ। ਤੇ ਔਜਲਾ ਸਾਹਿਬ ਦਾ ਸੁਭਾਅ ਹੀ ਬਹੁਤ ਵਧੀਆ। ਮੈਂ ਅੱਜ ਤੱਕ ਬਹੁਤ ਲੀਡਰ ਵੇਖਿਆ, ਉਹਨਾਂ 'ਚ ਜਿੰਨੀ ਨਿਮਰਤਾ ਹੈਗੀ ਹੈ, ਉਹ ਚੱਲੇ ਨੇ ਜ਼ਮੀਨ ਤੋਂ ਉੱਪਰ, ਜ਼ਮੀਨ 'ਚ ਉਹਨੇ ਬੜੀ ਪਕੜਾ, ਵਰਕਰ ਨੂੰ ਜਾਣਦੇ ਨੇ, ਵਰਕਰ ਦੀ ਦੁੱਖ ਤਕਲੀਫ ਸਮਝਦੇ ਨੇ, ਆਰਾਮ ਨਾਲ ਗੱਲ ਸੁਣਦੇ ਨੇ। ਜਿਹੜਾ ਇਨਸਾਨ ਕਿਸੇ ਦੀ ਗੱਲ ਸੁਣਦਾ ਨਾ, ਤੇ ਉਹਦਾ ਫਿਰ ਰਿਜ਼ਲਟ ਵੀ ਬਹੁਤ ਸਹੀ ਆਉਂਦਾ ਹੈ। ਉਹਨਾਂ 'ਚ ਨਿਮਰਤਾ ਬੜੀ ਹੈਗੀ ਹੈ। ਵੇਖੋ, ਇੱਥੋਂ ਤੱਕ ਪਹੁੰਚਣਾ, ਵਰਕਰ ਤੋਂ ਇੱਕ ਐਮ ਪੀ ਬਣਨਾ ਕੋਈ ਛੋਟੀ ਮੋਟੀ ਗੱਲ ਨਹੀਂ। ਉਹਨਾਂ ਦੀ ਚੰਗੀ ਸੋਚ ਹੈਗੀ ਹੈ। ਉਹ ਉਹਨਾਂ ਨੂੰ ਸਭ ਦੀ ਗੱਲ ਸੁਣਦੇ ਆ, ਸਭ ਨੂੰ ਨਾਲ ਲੈ ਕੇ ਚੱਲਦੇ ਆ ਤੇ ਸਭ ਨੂੰ ਇੱਜ਼ਤ ਮਾਨ ਸਨਮਾਨ ਦਿੰਦੇ ਆ। ਵੇਖੋ, ਜਿਹੜਾ ਬੰਦਾ ਇਨਸਾਨ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਦਿੰਦਾ, ਉਹ ਕਦੀ ਪਿੱਛੇ ਨਹੀਂ ਰਹਿ ਸਕਦਾ। ਜਿੰਨ ਤੁਸੀਂ ਸੌ ਬੰਦੇ ਖਲੋਤੇ ਹੋਵੇ ਨਾ, ਉਹਨੂੰ ਦੂਰੋਂ ਹੀ ਪਤਾ ਲੱਗਦਾ ਕਿ ਔਜਲਾ ਜੀ ਦੀ ਹੈ। ਉਹਨਾਂ ਦੀ ਖੁਸ਼ਬੂ ਪਿਆਰ ਦੀ ਹੈ, ਦੂਰੋਂ ਮਹਿਸੂਸ ਹੁੰਦੀ ਹੈ ਕਿ ਵਾਕਈ ਸੱਚਾ ਸੁੱਚਾ ਇਨਸਾਨ ਹੈ। ਕਿਤਾਬਾਂ ਤਾਂ ਮੈਂ ਘੱਟ ਪੜ੍ਹੀਆਂ, ਫੇਸ ਮੈਂ ਪੜ੍ਹ ਲੈਣਾ ਤੇ ਮੈਂ ਉਹਨਾਂ ਦਾ ਫੇਸ ਵੀ ਪੜ੍ਹਿਆ, ਬਹੁਤ ਨੇਕ ਇਨਸਾਨ ਨੇ।